ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਪਿੱਛੇ ਜਿਹਾ ਥੋੜ੍ਹਾ ਜਿਹਾ ਰੌਲਾ ਜਿਹਾ ਜਿਹੜਾ ਚੱਲ ਰਿਹਾ ਹੈ ਮਿੰਕੂ ਢਿੱਲੋਂ ਤੇ ਗੁਰਜਸ ਕਪਲ ਵਲੌਗ ਦੇ ਜਿਹੜੇ ਬਣਾਉਂਦੇ ਨੇ ਵਲੌਗਸ, ਉਹਨਾਂ ਦਾ ਥੋੜ੍ਹਾ ਜਿਹਾ ਚੱਲ ਰਿਹਾ ਹੈ। ਪਰ ਉਹਨਾਂ ਵਿੱਚੋਂ ਤੁਹਾਨੂੰ ਸਹੀ ਕੌਣ ਲੱਗਦਾ ਹੈ ਤੇ ਗਲਤ ਕੌਣ ਲੱਗਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਮੈਂ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਇੱਧਰ ਦੇਖੋ, ਮਿੰਕੂ ਢਿੱਲੋਂ ਨੇ ਜਦੋਂ ਇਹ ਵੀਡੀਓ ਪਾਈ ਕਿ ਹਾਂ ਕਿ ਸਾਡੇ ਰਿਸ਼ਤੇਦਾਰਾਂ ਮਾਸੀ ਮਾਸੜ ਨੇ ਇਹ ਕਿਹਾ ਉਹ ਕਿਹਾ, ਹੈ ਨਾ, ਜਦੋਂ ਇਹ ਗੱਲ ਕਹੀ ਉਦੋਂ ਹੀ ਲੋਕਾਂ ਵਿੱਚ ਇਹ ਗੱਲ ਦਾ ਪਤਾ ਲੱਗਾ ਕਿ ਉਹਨਾਂ ਨੇ ਵਲੌਗ ਬਣਾਇਆ, ਮਾਸੀ ਮਾਸੜ ਵਿੱਚ ਆਇਆ। ਉਦੋਂ ਜ਼ਿਆਦਾ ਲੋਕਾਂ ਨੇ ਦੇਖਿਆ ਨਾ ਉਸ ਚੀਜ਼ ਨੂੰ, ਉਦੋਂ ਜ਼ਿਆਦਾ ਦੇਖਿਆ। ਮੈਂ ਇਹ ਦੇਖਦੀ ਹਾਂ ਕਿਉਂਕਿ ਪਹਿਲਾਂ ਕਿਸੇ ਜਿਹੜੇ ਰੈਗੂਲਰ ਉਹਨਾਂ ਨੂੰ ਵੇਖਦੇ ਹੋਣੇ ਉਹਨਾਂ ਨੇ ਦੇਖਿਆ। ਉਵੇਂ ਹੁਣ ਸਾਰੀ ਦੁਨੀਆ ਤੱਕਰ ਉਹਦੇ ਮਾਸੀ ਮਾਸੜ ਦੀ ਚਰਚਾ ਹੋ ਗਈ, ਉਵੇਂ ਕਿਤੇ ਵੀ ਨਹੀਂ ਹੋਣੀ। ਅਤੇ ਉਹਨਾਂ ਦੇ ਵੀ ਵਿੱਚ ਕਿਹੜਾ ਕਿਸੇ ਨੂੰ ਪਤਾ ਸੀ ਕਿਹੜੀ ਮਾਸੀ ਹੈ ਅਤੇ ਕਿਹੜਾ ਮਾਸੜ ਹੈ, ਹੈ ਨਾ। ਜੇ ਮੰਨ ਲਓ ਤੁਸੀਂ ਵੀ ਇਹ ਗੱਲ ਦੱਸੋ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੈਗੇ ਜੇ ਕਿ ਨਹੀਂ, ਕਿ ਜੇ ਉਹਨਾਂ ਨੇ ਉਹਨਾਂ ਦਾ ਨਾਂ ਲਿਆ ਤਾਂ ਤਾਂ ਹੀ ਜ਼ਿਆਦਾ ਚਰਚਿਤ ਹੋਈ। ਨਾਲੇ ਗੁਰਜਸ ਕਪਲ ਦਾ ਇਹ ਵੀ ਕਹਿਣਾ ਹੈ ਕਿ ਜਿਨ੍ਹਾਂ ਨੇ ਸਾਨੂੰ ਕਿਹਾ ਸੀ ਉਹਨਾਂ ਦੇ ਵਲੋਗ ਦੀ ਹੀ ਵੀਡੀਓ 'ਚ ਲੈ ਕੇ ਆਏ ਹਾਂ, ਨਹੀਂ ਤੇ ਨਹੀਂ ਲੈ ਕੇ ਆਉਂਦੇ ਅਸੀਂ, ਐਵੇਂ ਵੀ ਜ਼ਬਰਦਸਤੀ ਕਿਸੇ ਨੂੰ ਵੀ ਨਹੀਂ ਲੈ ਕੇ ਆਉਂਦੇ। ਬਟ ਉਹ ਠੀਕ ਵੀ ਨੇ। ਇਸ ਕੁੜੀ ਦੀ ਵਧੀਆ ਲਾਈਫ ਸੀ, ਚਲੋ ਵਧੀਆ ਵਲੋਗ ਸੀ, ਸਾਰੇ ਇਸ ਨੂੰ ਬਹੁਤ ਪਿਆਰ ਕਰਦੇ ਸੀ। ਪਰ ਜਿਹੜੀ ਇਹਨੇ ਇਹ ਹਰਕਤ ਕੀਤੀ ਹੈ ਨਾ, ਉਸ ਤੋਂ ਬਹੁਤ ਹੀ ਜ਼ਿਆਦਾ ਲੋਕ ਉਸ ਦੇ ਨਾਲ ਗੁੱਸੇ ਨੇ ਕਿ ਬਹੁਤ ਹੀ ਜ਼ਿਆਦਾ ਉਸਨੇ ਆਪਦੀ ਇਨਸਲਟ ਆਪ ਕਰਾਈ ਹੈ। ਦੂਸਰੀ ਗੱਲ ਕਿ ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਦੀ ਹੋਰ ਤਾਂ ਕੋਈ ਵਿਆਹ ਲਈ ਇੰਨੀ ਵੀਡੀਓ ਵਾਇਰਲ ਨਹੀਂ ਹੋਈ ਜਿੰਨਾ ਇਹ ਚਾਹੁੰਦੇ ਸੀ। ਇਸ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਰੋਸਟ ਕਰ ਲਿਆ ਕਿ ਹੈ ਨਾ, ਕਿ ਉਹਨਾਂ ਦੇ ਨਾਲ ਰੋਸਾ ਗਿਲਾ ਕਰ ਲਿਆ ਕਿ ਇਸ ਦੇ ਨਾਲ ਅਸੀਂ ਮਸ਼ਹੂਰ ਹੋ ਜਾਂਗੇ ਅਤੇ ਵਧੀਆ, ਹੈ ਨਾ, ਕਿ ਸਾਡੀ ਕੋਈ ਵੀਡੀਓ ਵਾਇਰਲ ਹੋਣ ਲੱਗ ਪੈਣੀ ਆ ਵਿਆਹ ਵਾਲੀਆਂ, ਇਹ ਵੀ ਲੱਗਦਾ ਹੈ। ਅਤੇ ਬਾਕੀ ਇੱਕ ਗੱਲ ਇਹ ਵੀ ਹੈ ਕਿ ਹੈ ਨਾ, ਕਿ ਚੱਲ ਜੇ ਉਹਨਾਂ ਨੇ ਉਹ ਕਹਿਣਾ ਸੀ ਤਾਂ ਉਵੇਂ ਵੀ ਕਹਿ ਹੀ ਸਕਦੇ ਸੀ, ਵੀਡੀਓ ਬਣਾਉਣਾ ਜ਼ਿਆਦਾ ਤਾਂ ਨਹੀਂ ਜ਼ਰੂਰੀ ਸੀ। ਉਹਨਾਂ ਨੇ ਫਿਰ ਕਿਹੜਾ ਵੀਡੀਓ ਡਿਲੀਟ ਕਰਤੀ, ਨਹੀਂ ਕੀਤੀ ਨਾ, ਅਤੇ ਫਿਰ ਕੋਈ ਫਾਇਦਾ ਨਹੀਂ ਐਵੇਂ ਲੋਕਾਂ ਨਾਲ ਲੜਨ ਭਿੜਨ ਦਾ। ਉਹਨੇ ਜਿੰਨੀ ਆਪਦੀ ਇੱਜ਼ਤ ਬਣਾਈ ਸੀ ਉਹਦੇ ਨਾਲੋਂ ਅੱਧੀ ਮੈਨੂੰ ਲੱਗਦਾ ਗਵਾ ਲਈ। ਅੱਧੇ ਤੋਂ ਚਲੋ ਅਜੇ ਵੀ ਲੋਕ ਉਹਨਾਂ ਵੱਲ ਹੋਣੇ ਆ, ਪਰ ਅੱਧੀ ਗਵਾ ਲਈ। ਕਈ ਲੋਕ ਕਹਿੰਦੇ ਨੇ ਕਿ ਹਾਂ ਤੁਸੀਂ ਜੇ ਇਹਨਾਂ ਨਾਲ ਰਹਿੰਦੀ ਤਾਂ ਤੁਹਾਡੀ ਟੁੱਟ ਜਾਣੀ ਸੀ। ਕਿਉਂ, ਤੁਹਾਡੀ ਆਪਦੀ ਅਕਲ ਗਿੱਟਿਆਂ ਦੇ ਵਿੱਚ ਤੁਸੀਂ ਇਹ ਹਾਂ ਜੇ ਤੁਹਾਡਾ ਇੰਨਾ, ਫਿਰ ਤੁਸੀਂ ਪਹਿਲਾਂ ਕਾਹਤੋਂ ਸੀ? ਕਦੋਂ ਦੇ ਮੰਗੇ ਹੋਏ ਨੇ, ਕਦੋਂ ਦੇ ਹੈ ਨਾ ਇਹਨਾਂ ਦਾ ਗੱਲ ਏ ਬਾਤ ਏ, ਉਦੋਂ ਦਾ ਨਹੀਂ ਰੋਕ ਲਿਆ ਉਸ ਮੁੰਡੇ ਨੇ ਉਸ ਨਾਲ ਆਉਣ ਜਾਣ ਤੋਂ, ਕਾਹਤੋਂ ਉਹਨੂੰ ਵਿਆਹਾਂ ਵਿੱਚ ਨਾਲ ਰੱਖਿਆ? ਉਹਨਾਂ ਚੱਲ ਮਾੜੀ ਮੋਟੀ ਗੱਲਬਾਤ ਹੈਗੀ ਵੀ ਸੀ, ਉੱਥੋਂ ਤੀਕਰ ਸੀਮਤ ਰਹੋ। ਅਤੇ ਨਾਲੇ ਉਹਨਾਂ ਨੇ ਕਿਹੜਾ ਤੁਹਾਨੂੰ ਘਰੇ ਆਣ ਕੇ ਇਨਵਾਈਟ ਕੀਤਾ ਸੀ ਕਿ ਸਾਨੂੰ ਇਨਵਾਈਟ ਕਰੋ। ਐਵੇਂ ਕੁਝ ਵੀ ਨਹੀਂ ਹੁੰਦਾ, ਤੁਹਾਡੀਆਂ ਗਲਤੀਆਂ ਸੀ ਅਤੇ ਤਾਂ ਹੀ ਸਭ ਕੁਛ ਹੋਇਆ ਹੈ। ਜਦੋਂ ਤੁਹਾਨੂੰ ਉਹ ਚੱਕਣ ਵਾਲੀ ਤੁਹਾਡੀ ਵੀਡੀਓ ਜੀ ਬਹੁਤ ਆ ਰਹੀ ਹੈ ਅਤੇ ਉਦੋਂ ਤੁਹਾਡਾ ਮਾਸੀ ਮਾਸੜ ਗਿਆ ਸੀ, ਉਹਦਾ ਸਿਆਣਿਆਂ ਸਿਆਣਿਆਂ ਬੰਦਿਆਂ ਤੀਕਰ ਇਹ ਕੰਮ ਨਹੀਂ ਕੀਤਾ, ਵੱਡੇ ਤੋਂ ਵੱਡੇ ਲੋਕਾਂ ਨੇ ਇਹ ਕੰਮ ਨਹੀਂ ਕੀਤਾ ਜਿਹੜੇ ਤੁਸੀਂ ਕਰਦੇ ਜੇ।
ਬਾਕੀ ਆਪਣਾ ਕਿਸੇ ਨਾਲ ਕੋਈ ਰਿਪਲਾਈ ਨਹੀਂ ਸੀ, ਨਾ ਹੀ ਆਪਣਾ ਕੋਈ ਚੱਕਰ ਸੀ। ਆਪਾਂ ਵੈਸੇ ਤੁਹਾਨੂੰ ਗੱਲ ਸਮਝਾਈ ਹੈ ਕਿ ਜੇ ਤੁਸੀਂ ਉਹ ਵੀਡੀਓ ਨਾ ਪਾਉਂਦੇ, ਆਪਸ ਵਿੱਚ ਜਾ ਕੇ ਸੁਲਝਾ ਲੈਂਦੇ, ਤੇ ਤੁਹਾਡੇ ਮਾਸੀ ਮਾਸੜ ਨੇ ਫਿਰ ਵੀ ਨਹੀਂ ਇੰਨਾ ਮਸ਼ਹੂਰ ਹੋਣਾ ਸੀ ਜਿੰਨਾ ਐਵੇਂ ਹੋ ਗਏ ਨੇ। ਚਲੋ, ਆਪਾਂ ਬਿਨਾਂ ਟਾਈਮ ਵੇਸਟ ਕਰਦੇ ਹਾਂ, ਮੈਂ ਅੱਜ ਦਾ ਵਲੌਗ ਤੁਹਾਨੂੰ ਦਿਖਾਉਣੀ ਆ। ਅੱਜ ਮੇਰਾ ਫਸਟ ਵਲੌਗ ਏ ਤੇ ਆ ਮੇਰਾ ਇੱਕ ਬੱਚਾ। ਕੀ ਕਰਦੇ ਐ? ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ੍ਰੀ ਅਕਾਲ ਕਰੀਂ। ਸਤਿ ਸ੍ਰੀ ਅਕਾਲ ਕਰ ਦੇ। ਨਹੀਂ ਜਪ, ਜਪਜੀ ਲੈ ਰੁੱਸ ਗਿਆ। ਇਹਦਾ ਰੁੱਸਣ ਦਾ ਤਰੀਕਾ ਦੇਖ ਲਓ। ਇਹ ਆਵੇ ਬਸ। ਜਪ, ਆਪਦੀ ਗੋਲੀ ਕਿੱਥੇ ਸੁੱਟ ਕੇ ਗਿਆ ਏ? ਮੇਰੇ ਟਵਿੰਸ ਨੇ। ਆਵੇ ਮੈਡਮ ਮੇਰੀ, ਇੱਕ ਗੁੜੀਆ ਹੈ ਤੇ ਇੱਕ ਬੁਆਏ ਹੈ। ਇਹ ਬਹੁਤ ਕੁੱਤਾ, ਇਹ ਤਾਂ ਵੈਸੇ ਕੈਲਸ਼ੀਅਮ ਦੀਆਂ ਗੋਲੀਆਂ, ਮਿੱਟੀ ਵਗੈਰਾ ਬਹੁਤ ਖਾਂਦੇ ਸੀ, ਉਹ ਦਿੱਤੀਆਂ ਹੋਈਆਂ ਨੇ। ਇੱਧਰ ਦੇਖੋ ਪੁੱਤੂ। ਹਾਂ, ਇਹ ਬੜਾ ਲੜਦੇ ਆ, ਰੁੱਸਦਾ ਇੰਨਾ ਹੈ ਨਾ ਹੁਣੇ ਹੀ ਹਜੇ। ਆਪਾਂ ਕਰਾਂਗੇ, ਜੇ ਤੁਹਾਡਾ ਪਿਆਰ ਬਣਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਸਹੀ ਹੈ ਤੇ ਕੌਣ ਗਲਤ ਹੈ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਕਿਸੇ ਚਰਚੇ ਦੇ ਨਾਲ। ਤੁਹਾਡਾ ਕੀ ਮੰਨਣਾ, ਇਹ ਗੱਲ ਜ਼ਰੂਰ ਦੱਸਿਓ। ਜੇ ਉਹ ਨਾ ਵਲੋਗਾਂ ਵਿੱਚ ਆਪਦੇ ਮਾਸੀ ਮਾਸੜ ਨੂੰ ਮਸ਼ਹੂਰ ਕਰਦੇ ਕਿ ਹਾਂ ਸ਼ਾਰਟ ਵੀਡੀਓ ਪਾ ਕੇ, ਹਾਂ ਸਾਡੇ ਮਾਸੀ ਮਾਸੜ ਐਂ ਕਿਹਾ, ਐਂ ਕਿਹਾ, ਤੇ ਉਹਨਾਂ ਨੇ ਕਦੇ ਮਸ਼ਹੂਰ ਨਹੀਂ ਹੋਣਾ ਸੀ। ਇਹਨਾਂ ਕਰਕੇ ਮਾਸੀ ਮਾਸੜ ਹੋਏ ਨੇ, ਇਹਨਾਂ ਦੀ ਖੁਦ ਦੀ ਗਲਤੀ ਕਰਕੇ। ਚਲੋ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਗੱਲਬਾਤ ਕਰਾਂਗੇ। ਉਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ, ਤਾਂ ਜੋ YouTube ਹੋਰ ਲੋਕਾਂ ਤੱਕ ਇਹ ਵੀਡੀਓ ਲੈ ਕੇ ਜਾਵੇ ਤੇ ਜਿਨ੍ਹਾਂ ਨੂੰ ਅਕਲ ਗਿੱਟਿਆਂ 'ਚ, ਉਹਨਾਂ ਦੀ ਅਕਲ ਥੋੜ੍ਹੀ ਦਿਮਾਗ ਦੇ ਵਿੱਚ ਆਵੇ। ਧੰਨਵਾਦ।